ਹਾਂਜੀ, ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ ਤੇ ਅੱਜ ਦਾ ਬਲੌਗ ਲੈ ਕੇ ਆਪਾਂ ਫੇਰ ਹਾਜ਼ਰ ਹੋਏ ਹਾਂ। ਤੇ ਹੁਣ ਕਰਦੇ ਹਾਂ ਕੋਈ ਘਰ ਦੇ ਕੁਛ ਕੰਮ। ਚਾਹ ਪਾਣੀ ਆਪਾਂ ਪੀ ਲਿਆ ਸੀਗਾ ਤੇ ਰਸ਼ਮੀਨ ਨੂੰ ਕਰਦੇ ਹਾਂ ਤਿਆਰ ਤੇ ਰਸ਼ਮੀਨ ਨੇ ਜਾਣਾ ਸਕੂਲ। ਜੀ, ਰਸ਼ਮੀਨ ਹੁਣ ਨਹਾ ਲਿਆ, ਰਸ਼ਮੀਨ ਨਹਾ ਕੇ ਤਿਆਰ ਹੈ। ਅੱਜ ਫੇਰ ਸ਼ਨੀਵਾਰ ਹੈ, ਕੱਲ੍ਹ ਫੇਰ ਛੁੱਟੀ ਹੈ, ਹਨਾ ਰਸ਼ਮੀਨ? ਇੱਕ ਦਿਨ ਸਕੂਲ, ਇੱਕ ਦਿਨ ਛੁੱਟੀ, ਆਈ ਹੋਈ ਜਾਂਦਾ, ਹਫ਼ਤਾ ਹੋ ਗਿਆ ਹਨਾ। ਰੋਟੀ ਖਾਣੀ ਹੈ? ਸਵੇਰੇ ਸਵੇਰੇ ਨੀਂਦ ਹੀ ਨਹੀਂ ਪੂਰੀ ਹੋਈ ਹਨਾ। ਸਾਢੇ ਸੱਤ ਹੋਏ ਹੈ। ਟਿਫਨ ਬੋਤਲ ਰਸ਼ਮੀਨ ਦਾ ਤਿਆਰ ਹੈ ਤੇ ਰਸ਼ਮੀਨ ਵੀ ਤਿਆਰ ਹੈ। ਰਸ਼ਮੀਨ ਜਾਊਗਾ ਹੁਣ ਸਕੂਲ। ਇਹ ਹੋ ਗਿਆ ਅੱਖਾਂ ਨੂੰ, ਫਿਰ ਐਲਰਜੀ ਹੋ ਗਈ,
ਹਾਂ, ਵਿੱਚ ਪੈ ਗਿਆ।
ਕੁਛ ਪੈ ਗਿਆ। ਅੱਜ ਰਸ਼ਮੀਨ ਨੇ ਪਾ ਕੇ ਜਾਣੀ ਹੈ ਵਾਈਟ ਡਰੈਸ ਕਿਉਂਕਿ ਸ਼ਨੀਵਾਰ ਆ। ਰਸ਼ਮੀਨ ਦਾ ਬੈਗ ਵੀ ਤਿਆਰ ਹੈ, ਹੁਣ ਰਸ਼ਮੀਨ ਜਾਊਗਾ ਸਕੂਲ। ਜੀ, ਹੁਣ ਆਪਾਂ ਰਸੋਈ ਦਾ ਸਾਰਾ ਕੰਮ ਕਰ ਲਿਆ, ਰੋਟੀ ਵੀ ਬਣਾ ਲਈ ਸੀ, ਖਾ ਲਈ ਤੇ ਸਾਰੇ ਸਾਫ ਸਫਾਈ ਵੀ ਕਰਤੀ, ਝਾੜੂ ਪੋਚਾ ਵੀ ਲਾਤਾ ਸੀਗਾ ਤੇ ਭਾਂਡੇ ਭੁੰਡੇ ਵੀ ਧੋਤੇ ਸੀਗੇ ਤੇ ਕੱਪੜੇ ਵੀ ਧੋਤੇ ਬਾਹਰ। ਤੇ ਬਾਹਰ ਵਧੀਆ ਧੁੱਪ ਨਿਕਲੀ ਪਈ ਹੈਗੀ, ਬਹੁਤ ਤੇਜ਼ ਧੁੱਪ ਹੈਗੀ ਤੇ ਗਰਮੀ ਹੋਈ ਪਈ ਹੈਗੀ। ਬੱਦਲਵਾਈ ਜੀ ਹੁਣ ਹੈ ਨੀ ਗੀ, ਰਾਤ ਤਾਂ ਸੀਗੀਆਂ ਕਣੀਆਂ ਜਿਹੀਆਂ ਤੇ ਹੁਣ ਠੀਕ ਹੈ, ਮੌਸਮ ਸਾਫ਼ ਹੈ। ਹੁਣ ਆਪਾਂ ਕਰਾਂਗੇ ਕੋਈ ਹੋਰ ਦੁਪਹਿਰ ਵਾਲਾ ਕੰਮ। ਕੱਪੜੇ ਆਪਣੇ ਸੁੱਕ ਗਏ ਸੀ, ਹੁਣ ਆਪਾਂ ਕੱਪੜਿਆਂ ਦੀ ਲਾ ਰਹੇ ਹਾਂ ਤੈਅ। ਰਸ਼ਮੀਨ ਦੇ ਕੱਪੜੇ ਕਰ ਲਾਂਗੇ ਅੱਡ, ਕਿਉਂ ਬੱਚਿਆਂ ਦੇ ਕੱਪੜੇ ਵਿੱਚ ਰਲ ਜਾਂਦੇ ਆ, ਥਿਆਉਂਦੇ ਨਹੀਂ ਫਿਰ ਜਦੋਂ ਰਸ਼ਮੀਨ ਨੇ ਪਾਉਣੇ ਹੁੰਦੇ ਹੈਗੇ। ਧੁੱਪ ਬਹੁਤ ਹੈ, ਹੁਣ ਤਾਂ ਸੁੱਕ ਜਾਂਦੇ ਹੈਗੇ, ਸਿਆਲ 'ਚ ਨਹੀਂ ਸੁੱਕਦੇ ਸੀ ਕੱਪੜੇ। ਹੁਣ ਤਾਂ ਜਦੋਂ ਧੋ ਦੇ ਨਾਲ ਦੀ ਨਾਲ ਹੀ ਕੱਪੜੇ ਸੁੱਕ ਜਾਂਦੇ ਹੈਗੇ, ਕਿੰਨੇ ਮਰਜ਼ੀ ਧੋ ਲਓ। ਸਿਆਲ 'ਚ ਔਖਾ ਹੁੰਦਾ ਕੱਪੜਿਆਂ ਦਾ। ਪਹਿਲਾਂ ਅਸੀਂ ਹਨੂੰਮਾਨਗੜ੍ਹ ਗਏ ਸੀਗੇ, ਉਦੋਂ ਵਾਹਵਾ ਕੱਪੜੇ ਹੋ ਗਏ ਸੀਗੇ ਧੋਣ ਵਾਲੇ।
ਲਓ ਜੀ, ਪਹਿਲਾਂ ਆਪਾਂ ਸਵੇਰੇ ਸਾਰਾ ਆਪਦਾ ਘਰ ਦਾ ਕੰਮ ਕਰਿਆ ਤੇ ਉਸ ਤੋਂ ਬਾਅਦ ਸਾਫ ਸਫਾਈ ਵੀ ਕਰੀ, ਕੱਪੜੇ ਧੋਤੇ, ਕੱਪੜੇ ਤਹਿ ਲਾਏ ਤੇ ਫਿਰ ਰੈਸਟ ਕਰੀ। ਰੈਸਟ ਕਰਨ ਤੋਂ ਬਾਅਦ ਨਹਾ ਕੇ ਹੁਣ ਚਾਹ ਪਾਣੀ ਪੀਤਾ ਹੈਗਾ ਤੇ ਹੁਣ ਆਉਣ ਵਾਲਾ ਰਸ਼ਮੀਨ ਸਕੂਲੋਂ, ਤੇ ਹੁਣ ਫਿਰ ਰਸ਼ਮੀਨ ਦੀ ਵਰਦੀ ਵੁਰਦੀ ਬਦਲ ਕੇ ਤੇ ਉਹ ਚਾਹ ਪਾਣੀ ਪੀਊਗਾ, ਉਸ ਤੋਂ ਬਾਅਦ ਉਹ ਵਰਕ ਵੀ ਕਰੂਗਾ ਤੇ ਫਿਰ ਆਪਾਂ ਹੋਰ ਕੰਮ ਕਰਾਂਗੇ। ਤੇ ਬਲੌਗ ਨਾਲ ਬਣੇ ਰਹੋ ਤੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ ਜ਼ਰੂਰ ਤੇ ਮੈਨੂੰ ਫੁੱਲ ਸਪੋਰਟ ਕਰੋ, ਫੁੱਲ ਵਾਚ ਕਰੋ ਪਲੀਜ਼ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਮੈਨੂੰ ਦੱਸਿਆ ਕਰੋ ਮੇਰੀ ਵੀਡੀਓ ਕਿਵੇਂ ਲੱਗਦੀ ਹੈ, ਮੇਰੀ ਵੀਡੀਓ ਨੂੰ ਕਮੈਂਟ ਵੀ ਕਰਿਆ ਕਰੋ ਤੇ ਸਾਰੇ ਜਣੇ ਦੇਖਿਆ ਕਰੋ। ਲਓ ਜੀ, ਰਸ਼ਮੀਨ ਆ ਗਿਆ ਸਕੂਲੋਂ ਤੇ ਸਕੂਲੋਂ ਆਉਂਦਾ ਹੋਇਆ ਲਿਆਇਆ ਕੇਕ ਪੇਸਟਰੀਆਂ। ਰਸ਼ਮੀਨ ਖਾਈ ਜਾਂਦਾ। ਰਸ਼ਮੀਨ ਵਾਲ ਨਹੀਂ ਕਟਾਈ ਜਾਂਦਾ, ਪਤਾ ਨਹੀਂ ਕਾਹ ਤੋਂ। ਕੱਲ ਸੰਡੇ ਹੈ, ਕੱਲ ਧਾਰ ਜ਼ਰੂਰ ਕਟਾ ਲੇਗਾ। ਭੁੱਖ ਲੱਗੀ ਸੀਗੀ ਤੇ ਇਹ ਖਾਈ ਜਾਂਦੇ ਆ ਰੋਟੀ। ਇਹ ਵੀ ਆਏ ਸੀਗੇ ਜਿਉਂ ਸਿੱਟ ਕੇ ਮੰਡੀ ਦੇ ਵਿੱਚ, ਹੁਣ ਇੱਕ ਟਰਾਲੀ ਹੋਰ ਭਰ ਕੇ ਲੈ ਜਾਣਗੇ, ਵਿਹੜੇ 'ਚ ਪਏ ਹੈਗੇ। ਮੰਮੀ ਬੈਠੀ ਹੈ ਨਹਾ ਕੇ। ਅਸੀਂ ਮੈਂ ਬਣਾਈ ਜਾਂਦੀ ਹਾਂ ਹੁਣ ਚਾਹ, ਕੋਈ ਆਏ ਸੀਗੇ ਉਹਨਾਂ ਵਾਸਤੇ ਚਾਹ ਬਣਾਈ ਜਾਂਦੀ ਹੈ। ਰਸ਼ਮੀਨ ਖਾਈ ਜਾਂਦਾ ਕੇਕ ਪੇਸਟੀ, ਇਹ ਖਾਈ ਜਾਂਦੇ ਆ ਰੋਟੀ। ਪਹਿਲਾਂ ਉਹਨਾਂ ਨੂੰ ਪਾਣੀ ਪਿਆ, ਹੁਣ ਬਣਾਈ ਜਾਂਦੇ ਆ ਚਾਹ। ਫਿਰ ਇਹ ਭਰਨ ਲੱਗਣਗੇ ਟਰਾਲੀ ਜਿਉਂ ਦੀ ਤੇ ਉਸ ਤੋਂ ਬਾਅਦ ਮੰਡੀ ਚਲ ਜਾਣਗੇ। ਹੁਣ ਅਸੀਂ ਪੀ ਰਹੇ ਹਾਂ ਚਾਹ ਤੇ ਰਸ਼ਮੀਨ ਦੇਖੀ ਜਾਂਦਾ ਫੋਨ ਤੇ ਰਸ਼ਮੀਨ ਪੀ ਜਾਂਦਾ ਕੋਲਡ ਡਰਿੰਕ। ਰਸ਼ਮੀਨ ਚਾਹ ਪੀਂਦੇ, ਹੈਪੀ ਪੀ ਜਾਂਦਾ। ਕੱਲ ਦੀ ਫੇਰ ਛੁੱਟੀ, ਇੱਕ ਦਿਨ ਸਕੂਲ ਜਾਂਦਾ ਰਸ਼ਮੀਨ, ਇੱਕ ਦਿਨ ਦੀ ਛੁੱਟੀ ਹੈ ਨਾ। ਰਸ਼ਮੀਨ ਮੌਜ ਬਣੀ ਪਈ ਹੈ। ਫਿਰ ਛੁੱਟੀਆਂ ਜਿਹੜੀਆਂ ਜੂਨ ਦੀਆਂ ਹੁੰਦੀਆਂ ਉਹ ਤਾਂ ਠਹਿਰ ਕੇ ਮਿਲਣਗੀਆਂ ਹਜੇ ਨਾ। ਵਧੀਆ ਹੁੰਦੀ ਹੈ ਪੜ੍ਹਾਈ? ਵਰਕ ਸਾਰਾ ਹੋ ਗਿਆ ਪਿਛਲਾ ਜਿਹੜਾ ਸੀਗਾ? ਸਾਰਾ ਹੋ ਗਿਆ। ਅੱਜ ਵਾਲਾ ਜਿਹੜਾ ਹੁਣ ਦਿੱਤਾ ਉਹ ਹੁਣ ਕਰ ਹੀ ਆਈ ਚੰਗਾ। ਕੱਲ ਨੂੰ ਸੰਡੇ ਨੂੰ ਵਧੀਆ ਮਸਤੀ। ਹੁਣ ਪਾਈ ਜਾਂਦੇ ਆ ਟਰਾਲੀ 'ਚ ਜਿਉਂ, ਸਾਰੇ ਜਣੇ ਲੱਗੇ ਪਏ ਆ। ਆਉਂਦਾ ਹੈਗਾ।
ਖੱਟੀ ਨਾਲ ਘੋਲ ਲਾ। ਨਾ ਡਰਾ ਨਬੀ, ਡਰਦੀ ਐ ਇਹ।
ਪਤਾ ਨਹੀਂ ਲੱਗਦਾ ਵੀਡੀਓ 'ਚ ਤਾਂ ਜਿਉਂ ਹੈ ਕਿ ਕਣਕ ਹੈ। ਜਿਉਂ ਹੈ।
ਜਿਉਂ ਹੈ ਇਹ, ਕਣਕ ਨਹੀਂ।
ਲੈ ਲੈ, ਮੁੱਕਾ ਲੈ ਦੇ ਨਬੀ ਨੂੰ।
ਯੂਟਿਊਬਰ ਬਈ ਜਵਾਂ ਦੀ ਟਰਾਲੀ ਭਰੀ ਜਾਂਦੇ ਆ।
ਅੱਜ ਜਿਉਂ ਕੱਢਿਆ ਨੀ।
ਆ ਗਏ ਉੱਪਰ ਛੱਤ ਤੇ, ਵਧੀਆ ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ, ਕਿਉਂ ਰਾਤ ਮੀਂਹ ਸੀ, ਜਿਉਂ ਵੀ ਆਪਣੇ ਭਿੱਜ ਜਾਣੇ ਸੀਗੇ। ਤਰਪਾਲ ਲਿਆ ਕੇ ਪਾਤੀ ਸੀਗੀ, ਥੱਲੇ ਵੀ ਤਰਪਾਲ ਸੀ, ਉੱਤੇ ਵੀ ਤਰਪਾਲ ਸੀਗੀ ਤੇ ਬਚਤ ਹੋ ਗਈ ਵਾਹਵਾ। ਹੁਣ ਪਾਈ ਜਾਂਦੇ ਆ, ਟਰਾਲੀ ਭਰੀ ਜਾਂਦੇ ਹੈਗੇ।
ਉਹ ਇਹਨੂੰ ਵੇਖ ਲਓ, ਇੱਧਰ ਇਹਨੂੰ ਵੇਖ।
ਕਿੱਧਰ?
ਰਹਿਣ ਦੇ। ਕੰਮ ਨਾ ਕੋਈ ਕਰਨ ਦਿਓ, ਕਰਦਾ ਤਾਂ ਕੋਈ।
ਪੇੜ ਪੌਦੇ ਦੇਖ ਲਓ ਆਪਣੇ, ਵਾਹਵਾ ਦਿਨ ਹੋ ਗਏ ਦਿਖਾਏ ਨਹੀਂ। ਛੱਤ ਵਾਲੇ ਵੀ ਵਧੀਆ ਹਰੇ ਹੋ ਗਏ ਹੈਗੇ। ਹੁਣ ਥੋੜਾ ਥੋੜਾ ਮੀਂਹ ਆ ਜਾਂਦਾ ਨਾ ਰੋਜ਼, ਉਹਦੇ ਨਾਲ ਵਧੀਆ ਚੱਲ ਗਏ ਸਾਰੇ। ਉੱਪਰ ਦਾ ਸੀਨ। ਰਸ਼ਮੀਨ ਗਿਆ ਰਵੀ ਕੇ ਘਰੇ ਆਪਦੇ ਦੋਸਤ ਨਾਲ ਖੇਡਣ। ਇੱਧਰ ਸਾਰੇ ਕਣਕ ਵੱਢ ਲਈ, ਤੂੜੀ ਵੀ ਬਣਾ ਲਈ। ਇੱਧਰ ਆਪਣੇ ਸ਼ਹਿਰ ਦਾ ਏਰੀਆ ਆ ਜਾਂਦਾ ਹੈਗਾ, ਉੱਧਰ ਖੇਤਾਂ ਵਾਲਾ ਆ ਜਾਂਦਾ ਹੈਗਾ। ਇੱਧਰ ਸਾਰੇ ਘਰ ਹੈ। ਆਪਣਾ ਘਰ ਹੈ ਜਿਹੜਾ ਇਹ ਜਮਾ ਇੱਕ ਪਾਸੇ ਸੜਕ ਦੇ ਨਾਲ ਲੱਗ ਜਾਂਦਾ। ਦਿਸੀ ਜਾਂਦੀ ਹੈ। ਇੱਕ ਦਿਨ ਮੈਂ ਤੁਹਾਨੂੰ ਇਹਦਾ ਕੁਟੀਆ ਦਾ ਸੀਨ ਵੀ ਦਿਖਾਇਆ ਸੀ, ਉਹ ਆਪਣੇ ਘਰ ਦੇ ਨੇੜੇ ਹੀ ਹੈ। ਉਹ ਸਾਹਮਣੇ ਸੜਕ ਦੇ ਪਰਲੇ ਪਾਸੇ ਖੇਤਾਂ 'ਚ ਰਹਿ ਜਾਂਦੀ ਹੈ। ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਨੀਚੇ। ਦੋ ਮਣੀ ਪਲਾਂਟ ਆਪਣੇ ਇੱਥੇ ਲੱਗੇ ਹੈਗੇ। ਇਹ ਥੋੜਾ ਜਿਹਾ ਖਰਾਬ ਹੋ ਗਿਆ ਸੀਗਾ, ਇਹ ਹੁਣ ਵਧੀਆ ਚੱਲ ਪਿਆ। ਥੱਲੇ ਰਸ਼ਮੀਨ ਵੀ ਆ ਗਿਆ, ਆ ਗਿਆ ਰਸ਼ਮੀਨ, ਰਵੀ ਵੀ ਆ ਗਿਆ। ਦੋ ਮਣੀ ਪਲਾਂਟ ਆਪਣੇ ਇੱਥੇ ਲੱਗੇ ਆ ਜਿਹੜੇ, ਆ ਵਧੀਆ ਚੱਲ ਪਏ ਆ, ਵਧੀਆ ਤਾਂ ਇੱਥੋਂ ਤੱਕ ਆ ਗਏ, ਇਹਨਾਂ ਨੇ ਪੱਤੇ ਕੱਢ ਲਏ ਜੀ। ਹੁਣ ਧੋਵਾਂਗੇ ਆਪਾਂ ਭਾਂਡੇ, ਆਪਣੇ ਧੋਣ ਵਾਲੇ ਭਾਂਡੇ। ਚਾਹ ਪਾਣੀ ਪੀ ਲਿਆ ਸੀਗਾ ਤੇ ਭਾਂਡੇ ਧੋਵਾਂਗੇ। ਅੱਜ ਆਪਾਂ ਘਰ ਦੀ ਵੀਡੀਓ ਹੀ ਬਣਾਈ ਜਾਂਦੇ ਹੈਗੇ, ਕਿਉਂ ਬਾਹਰ ਕਿਤੇ ਗਏ ਨਹੀਂਗੇ, ਬਾਹਰਲੀ ਵੀਡੀਓ ਘਰੇ ਸੀ। ਰਸ਼ਮੀਨ ਤੇ ਰਵੀ ਖੇਡੀ ਜਾਂਦੇ ਆ। ਅੱਜ ਤਾਂ ਰਵੀ ਵੀ ਵੀਡੀਓ ਚ ਵਾਹਵਾ ਦਿਨਾਂ ਬਾਅਦ ਆਇਆ ਹਨਾ ਰਵੀ?
ਹੂੰ।
ਬੁਖਾਰ ਹੋ ਗਿਆ? ਦੋ ਦਿਨ ਹੋ ਗਏ ਮੈਨੂੰ ਤਾਂ ਆਪ ਬਹੁਤ ਬੁਖਾਰ ਹੋਇਆ।
ਅਰੇ ਅੱਜ ਗਿਆ ਨਹੀਂ।
ਜ਼ੁਕਾਮ ਬੁਖਾਰ ਮੈਨੂੰ ਵੀ। ਅੱਜ ਠੀਕ ਹੈ, ਮੈਂ ਅੱਜ ਨਹਾਤੀ ਹੈਗੀ, ਕੱਲ ਨਹਾਤੀ ਵੀ ਨਹੀਂ ਸੀਗੀ, ਕੱਲ੍ਹ ਬੁਖਾਰ ਜ਼ਿਆਦਾ ਸੀ। ਬੁਖਾਰ ਤਾਂ ਹੀ ਕਰਦਾ, ਬੁਖਾਰ ਤਾਂ ਹੋਰ ਹੀ ਕਰ ਦਿੰਦਾ ਹੈਗਾ ਸਰੀਰ ਨੂੰ। ਆਹ ਫੁੱਲ ਅਸੀਂ ਇੱਥੇ ਲਾਤੇ ਜਿਹੜੇ ਜਿਹੇ ਲਿਆਂਦੇ ਸੀ।
ਦੋਨੇ ਫੋਨ ਤੇ ਖੇਡੀ ਜਾਂਦੇ ਆ। ਕੀ ਖੇਡਦੇ ਹੋ?
Wolf.
Game.
Wolf. The wolf.
ਹੂੰ। ਉਹ ਹੁਣ ਬਹਿ ਗਏ। ਕੱਲ੍ਹ ਪਰਸੋਂ ਬੁਖਾਰ ਹੋ ਗਿਆ ਸੀ, ਕੱਲ੍ਹ ਨੂੰ ਦੇਖਾਂਗੇ, ਕਟਾਈ ਕਰਾਂਗੇ ਸੂਟ ਦੀ ਤੇ ਸਿਉਵਾਂਗੇ। ਉਹ ਦੂਜੀ ਸਲਵਾਰ ਆਪਾਂ ਪੂਰੀ ਕਰ ਹੀ ਲਈ ਸੀ, ਸਿਉਂ ਲਿਆ ਸੀ ਸੂਟ। ਜੀ ਅੱਜ ਦੀ ਵੀਡੀਓ ਮੇਰੀ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲੇ ਲਾਈਕ ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰੋ ਮੇਰੇ ਚੈਨਲ ਤੇ ਨਵੇਂ ਹੋ ਤਾਂ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਕੱਲ੍ਹ ਨੂੰ ਨਵੀਂ ਵੀਡੀਓ ਨਾਲ ਫੇਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।